ਦੋਰਾਹਾ ਰੇਲਵੇ ਨਹਿਰ ਵਾਲੇ ਫਾਟਕ ਨੇੜੇ ਬਾਈਪਾਸ ਤੋਂ ਇੱਕ ਅਣਪਛਾਤੀ ਲਾਸ਼ ਰੇਲਵੇ ਟਰੈਕ ਤੋਂ ਮਿਲੀ, ਜਿਸ ਦਾ ਚਿਹਰਾ ਬੁਰੀ ਤਰ੍ਹਾਂ ਕੁਚਲਿਆ ਹੋਇਆ ਸੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੋਰਾਹਾ ਰੇਲਵੇ ਪੁਲਿਸ ਦੇ ਏਐਸਆਈ ਰੁਪਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ ਤੀਹ ਤੋਂ ਪੈਂਤੀ ਸਾਲ ਹੈ ਅਤੇ ਉਸਨੇ ਨੀਲੇ ਰੰਗ ਦੀ ਜੀਨ ਦੀ ਪੈਂਟ ਅਤੇ ਚਿੱਟੇ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਉੱਥੇ ਹੀ ਮੌਕੇ ਤੇ ਫੋਰੈਂਸਿਕ ਟੀਮ ਵੀ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਰੁਪਿੰਦਰ ਜੀ, ਰੇਲਵੇ ਟਰੈਕ ਤੇ ਖੜੇ ਹੋ, ਕੀ ਮਾਮਲਾ ਸੀ?
ਇਹ ਸਾਨੂੰ ਕੱਲ ਸਤਾਰਾਂ ਤਰੀਕ ਨੂੰ ਕੋਈ ਤਿੰਨ ਕੁ ਵਜੇ ਇੱਕ ਮੀਮੋ ਮਿਲੀ ਸੀ ਅੰਗਰੇਜ਼ੀ
ਅਰਲੀ ਮਾਰਨਿੰਗ ਸਵੇਰੇ।
ਰੇਲਵੇ ਸਟੇਸ਼ਨ ਇੰਚ ਐਸਐਮ ਸਟੇਸ਼ਨ ਦੋਰਾਹਾ ਵੱਲੋਂ ਵੀ ਇੱਕ ਡੈੱਡ ਬੋਡੀ ਜਿਹੜੀ ਕਿਲੋਮੀਟਰ ਨੰਬਰ ਚੁਰੰਜਾ ਦੇ ਸਤਾਰਾਂ ਅਠਾਰਾਂ ਦੀ ਪਈ ਆ। ਮੈਂ ਤੇ ਇੱਕ ਸਾਥੀ ਕਰਮਚਾਰੀ ਆ ਜਿਹੜਾ ਮੌਕੇ ਤੇ ਪਹੁੰਚਿਆ, ਜਿਹੜੇ ਇੱਕ ਡੈੱਡ ਬੋਡੀ ਸੀਗਾ ਇੱਕ ਟਰੈਕ ਦੇ ਵਿੱਚ ਨੌਜਵਾਨ ਵਿਅਕਤੀ ਦੀ ਜਿਹੜੀ ਹੈਗੀ ਆ ਉਮਰ ਕੋਈ ਤੀਹ ਪੈਂਤੀ ਸਾਲ ਆ, ਜਿਹਦਾ ਚਿਹਰਾ ਬਿਲਕੁਲ ਕੁਚਲਿਆ ਸੀਗਾ, ਟਰੈਕ ਦੇ ਵਿੱਚ ਪਈ ਸੀ।
ਸਰ, ਪਤਾ ਲੱਗਿਆ ਕਿ ਨੌਜਵਾਨ ਕਿੱਥੇ ਦਾ ਸੀਗਾ ਜੀ?
ਨਾ ਸਰ, ਅਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਹਾਡੇ ਵੱਲੋਂ ਅਗੇਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ, ਸੌਰੀ, ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਕੀਤੀ ਜਾਂਦੀ ਆ। ਉਦੋਂ ਟਰੇਸ ਕਰਨ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਸੀਸੀਟੀਵੀ ਵਗੈਰਾ ਸਾਰਾ ਫੁਟੇਜ ਦੇਖੀ ਆ। ਫੋਰੈਂਸਿਕ ਜਿਹੜੀ ਲੈਬ ਟੀਮ ਆ, ਉਹ ਵੀ ਤੁਹਾਡੇ ਸਾਹਮਣੇ ਮੌਕੇ ਤੇ ਆਈ ਆ, ਚੈੱਕ ਕੀਤਾ, ਸਾਰਾ ਕਰਾ ਰਹੇ ਆ, ਪਰ ਅਜੇ ਤੱਕ ਉਹਦਾ ਕੋਈ ਜਿਹੜਾ ਬੰਦਾ ਟਰੇਸ ਨਹੀਂ ਹੋਇਆ।
ਬੰਦੇ ਨੇ ਕਿਸ ਤਰ੍ਹਾਂ ਦਾ ਪਹਿਰਾਵਾ ਪਾਇਆ ਹੋਇਆ ਸੀ ਜੀ?
ਬੰਦੇ ਨੇ ਟੀ-ਸ਼ਰਟ ਪਾਈ ਆ ਚਿੱਟੇ ਰੰਗ ਦੀ, ਉਹਦੇ ਅੱਗੇ ਐਡੀਡਾਸ ਲਿਖਿਆ ਹੋਇਆ, ਨੀਲੇ ਰੰਗ ਦੀ ਜੀਨ ਆ ਤੇ ਵਾਈਟ ਕਲਰ ਦਾ ਅੰਡਰਵੀਅਰ ਪਾਇਆ ਜੀ।
ਬੰਦਾ ਪੰਜਾਬੀ ਸੀ ਜਾਂ ਪਰਦੇਸੀ ਹੈ ਜੀ?
ਦੇਖਣ ਤੋਂ ਪੰਜਾਬੀ ਲੱਗਦਾ।
ਚਿਹਰਾ ਕੁਚਲਿਆ ਜਿਹੜਾ ਉਹ ਦਿਖ ਰਿਹਾ ਥੋੜਾ ਹੈਗੇ, ਮਤਲਬ ਨੱਕ ਮੂੰਹ ਵਗੈਰਾ ਦਿਖ ਰਿਹਾ, ਉਹਦੇ ਹਿਸਾਬ ਨਾਲ ਬੰਦਾ ਪੰਜਾਬੀ ਲੱਗ ਰਿਹਾ।
ਦੋਰਾਹਾ ਰੇਲਵੇ ਨਹਿਰ ਵਾਲੇ ਫਾਟਕ ਨੇੜੇ ਬਾਈਪਾਸ ਤੋਂ ਇੱਕ ਅਣਪਛਾਤੀ ਲਾਸ਼ ਰੇਲਵੇ ਟਰੈਕ ਤੋਂ ਮਿਲੀ, ਜਿਸ ਦਾ ਚਿਹਰਾ ਬੁਰੀ ਤਰ੍ਹਾਂ ਕੁਚਲਿਆ ਹੋਇਆ ਸੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੋਰਾਹਾ ਰੇਲਵੇ ਪੁਲਿਸ ਦੇ ਏਐਸਆਈ ਰੁਪਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ ਤੀਹ ਤੋਂ ਪੈਂਤੀ ਸਾਲ ਹੈ ਅਤੇ ਉਸਨੇ ਨੀਲੇ ਰੰਗ ਦੀ ਜੀਨ ਦੀ ਪੈਂਟ ਅਤੇ ਚਿੱਟੇ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਉੱਥੇ ਹੀ ਮੌਕੇ ਤੇ ਫੋਰੈਂਸਿਕ ਟੀਮ ਵੀ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਰੁਪਿੰਦਰ ਜੀ, ਰੇਲਵੇ ਟਰੈਕ ਤੇ ਖੜੇ ਹੋ, ਕੀ ਮਾਮਲਾ ਸੀ?
ਇਹ ਸਾਨੂੰ ਕੱਲ ਸਤਾਰਾਂ ਤਰੀਕ ਨੂੰ ਕੋਈ ਤਿੰਨ ਕੁ ਵਜੇ ਇੱਕ ਮੀਮੋ ਮਿਲੀ ਸੀ ਅੰਗਰੇਜ਼ੀ
ਅਰਲੀ ਮਾਰਨਿੰਗ ਸਵੇਰੇ।
ਰੇਲਵੇ ਸਟੇਸ਼ਨ ਇੰਚ ਐਸਐਮ ਸਟੇਸ਼ਨ ਦੋਰਾਹਾ ਵੱਲੋਂ ਵੀ ਇੱਕ ਡੈੱਡ ਬੋਡੀ ਜਿਹੜੀ ਕਿਲੋਮੀਟਰ ਨੰਬਰ ਚੁਰੰਜਾ ਦੇ ਸਤਾਰਾਂ ਅਠਾਰਾਂ ਦੀ ਪਈ ਆ। ਮੈਂ ਤੇ ਇੱਕ ਸਾਥੀ ਕਰਮਚਾਰੀ ਆ ਜਿਹੜਾ ਮੌਕੇ ਤੇ ਪਹੁੰਚਿਆ, ਜਿਹੜੇ ਇੱਕ ਡੈੱਡ ਬੋਡੀ ਸੀਗਾ ਇੱਕ ਟਰੈਕ ਦੇ ਵਿੱਚ ਨੌਜਵਾਨ ਵਿਅਕਤੀ ਦੀ ਜਿਹੜੀ ਹੈਗੀ ਆ ਉਮਰ ਕੋਈ ਤੀਹ ਪੈਂਤੀ ਸਾਲ ਆ, ਜਿਹਦਾ ਚਿਹਰਾ ਬਿਲਕੁਲ ਕੁਚਲਿਆ ਸੀਗਾ, ਟਰੈਕ ਦੇ ਵਿੱਚ ਪਈ ਸੀ।
ਸਰ, ਪਤਾ ਲੱਗਿਆ ਕਿ ਨੌਜਵਾਨ ਕਿੱਥੇ ਦਾ ਸੀਗਾ ਜੀ?
ਨਾ ਸਰ, ਅਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਹਾਡੇ ਵੱਲੋਂ ਅਗੇਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ, ਸੌਰੀ, ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਕੀਤੀ ਜਾਂਦੀ ਆ। ਉਦੋਂ ਟਰੇਸ ਕਰਨ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਸੀਸੀਟੀਵੀ ਵਗੈਰਾ ਸਾਰਾ ਫੁਟੇਜ ਦੇਖੀ ਆ। ਫੋਰੈਂਸਿਕ ਜਿਹੜੀ ਲੈਬ ਟੀਮ ਆ, ਉਹ ਵੀ ਤੁਹਾਡੇ ਸਾਹਮਣੇ ਮੌਕੇ ਤੇ ਆਈ ਆ, ਚੈੱਕ ਕੀਤਾ, ਸਾਰਾ ਕਰਾ ਰਹੇ ਆ, ਪਰ ਅਜੇ ਤੱਕ ਉਹਦਾ ਕੋਈ ਜਿਹੜਾ ਬੰਦਾ ਟਰੇਸ ਨਹੀਂ ਹੋਇਆ।
ਬੰਦੇ ਨੇ ਕਿਸ ਤਰ੍ਹਾਂ ਦਾ ਪਹਿਰਾਵਾ ਪਾਇਆ ਹੋਇਆ ਸੀ ਜੀ?
ਬੰਦੇ ਨੇ ਟੀ-ਸ਼ਰਟ ਪਾਈ ਆ ਚਿੱਟੇ ਰੰਗ ਦੀ, ਉਹਦੇ ਅੱਗੇ ਐਡੀਡਾਸ ਲਿਖਿਆ ਹੋਇਆ, ਨੀਲੇ ਰੰਗ ਦੀ ਜੀਨ ਆ ਤੇ ਵਾਈਟ ਕਲਰ ਦਾ ਅੰਡਰਵੀਅਰ ਪਾਇਆ ਜੀ।
ਬੰਦਾ ਪੰਜਾਬੀ ਸੀ ਜਾਂ ਪਰਦੇਸੀ ਹੈ ਜੀ?
ਦੇਖਣ ਤੋਂ ਪੰਜਾਬੀ ਲੱਗਦਾ।
ਚਿਹਰਾ ਕੁਚਲਿਆ ਜਿਹੜਾ ਉਹ ਦਿਖ ਰਿਹਾ ਥੋੜਾ ਹੈਗੇ, ਮਤਲਬ ਨੱਕ ਮੂੰਹ ਵਗੈਰਾ ਦਿਖ ਰਿਹਾ, ਉਹਦੇ ਹਿਸਾਬ ਨਾਲ ਬੰਦਾ ਪੰਜਾਬੀ ਲੱਗ ਰਿਹਾ।